ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰ ਸਿੰਘ, ਡਾਇਰੈਕਟਰ, ਗੁਰੂਕੁਲ ਡਿਗਰੀ ਕਾਲਜ, ਨਿਊ ਸੰਤਨਗਰ, ਗੁਰਦਾਸਪੁਰ। ਬਹੁਤ ਸਾਰੇ ਬੱਚੇ ਸਨ ਜਿਨ੍ਹਾਂ ਦੀਆਂ ਫੋਨ ਕਾਲ ਆ ਰਹੀਆਂ ਸੀ ਕਿ ਅਸੀਂ ਗੁਰੂਕੁਲ ਡਿਗਰੀ ਕਾਲਜ ਐਡਮਿਸ਼ਨ ਲੈਣਾ ਚਾਹੁੰਦੇ ਹਾਂ ਤੇ ਇਹਦਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਇੱਕ ਵਹਿਮ ਆ ਕਿ ਅਸੀਂ ਪਲੱਸ ਟੂ ਆਰਟਸ ਤੋਂ ਬਾਅਦ B C A ਕਰ ਸਕਦੇ ਹਾਂ ਜਾਂ ਨਹੀਂ। ਮੈਂ ਇੱਥੇ ਦੱਸਣਾ ਚਾਹਾਂਗਾ, ਅਗਰ ਤੁਸੀਂ ਪਲੱਸ ਟੂ ਆਰਟਸ ਨਾਲ ਕੀਤੀ ਹੈ ਤਾਂ ਵੀ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅ, ਵਿੱਚੋਂ ਹੀ B C A ਜਿਹੜੀ ਉਹ ਕਰ ਸਕਦੇ ਜੇ, ਤੇ ਇਹਦੀਆਂ ਐਡਮਿਸ਼ਨਾਂ ਜਿਹੜੀਆਂ ਸਟਾਰਟ ਨੇ, ਲਿਮਟਿਡ ਸੀਟਸ ਨੇ। ਮੈਂ ਦੱਸਣਾ ਚਾਹਾਂਗਾ, ਗੁਰੂਕੁਲ ਡਿਗਰੀ ਕਾਲਜ ਨਿਊ ਸੰਤ ਨਗਰ ਦੇ ਵਿੱਚ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਤਰਗਤ ਕੋਰਸ ਕਰਵਾਏ ਜਾ ਰਹੇ ਹਨ, ਉਹ B A, B S C, B C A, D Lib ਤੇ P G D C A course ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕਰਵਾਏ ਜਾ ਰਹੇ ਨੇ। ਬੱਚਿਆਂ ਦਾ ਇੱਕ ਹੋਰ ਅ, ਸਵਾਲ ਹੁੰਦਾ ਕਿ ਜਿਹੜੀਆਂ D M Cs ਨੇ ਉਹ ਕਿੱਥੋਂ ਇਸ਼ੂ ਹੁੰਦੀਆਂ। ਮੈਂ ਦੱਸਣਾ ਚਾਹਾਂਗਾ ਕਿ ਬੱਚਿਓ, ਅ, ਆਮ ਤੌਰ ਤੇ ਕੀ ਹੈ ਕਿ ਜਿਹੜੀਆਂ D M Cs ਉਹ ਯੂਨੀਵਰਸਿਟੀ ਨੇ ਇਸ਼ੂ ਕਰਨੀਆਂ ਹੁੰਦੀਆਂ ਨੇ। ਆ ਮੇਰੇ ਹੱਥ 'ਚ D M C ਆ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਸ਼ੂ ਕੀਤੀ ਹੈ, ਤੇ ਇਹਦੇ ਥੱਲੇ ਜਿਹੜਾ ਕਾਲਜ ਦਾ ਨਾਮ ਆਂਦਾ ਵਾ, ਗੁਰੂਕੁਲ ਡਿਗਰੀ ਕਾਲਜ ਨਿਊ ਸੰਤਨਗਰ, ਗੁਰਦਾਸਪੁਰ। ਇਸ ਤਰ੍ਹਾਂ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅ, ਮਾਨਤਾ ਪ੍ਰਾਪਤ ਕਾਲਜ ਨੇ, ਉਹਨਾਂ ਦਾ ਨਾਮ ਵੀ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਗੁਰੂਕੁਲ ਆਂਦਾ, ਉਸ ਤਰ੍ਹਾਂ ਹੀ ਉਹਨਾਂ ਕਾਲਜਾਂ ਦਾ ਨਾਮ ਆਏਗਾ। ਸੋ ਅੱਜ ਹੀ ਆਪਣੀ ਐਡਮਿਸ਼ਨ ਗੁਰੂਕੁਲ ਡਿਗਰੀ ਕਾਲਜ ਕਰਵਾਓ। ਇਹਦੇ 'ਚ ਮੈਂ ਵੀ ਦੱਸਣਾ ਚਾਹਾਂਗਾ ਕਿ ਸਾਡੇ ਕਾਲਜ ਦੀ ਜਿਹੜੀ ਐਡਮਿਸ਼ਨ ਆ, ਬਾਕੀ ਸਾਰੇ ਕਾਲਜਾਂ ਨਾਲੋਂ ਘੱਟ ਆ। ਧੰਨਵਾਦ ਜੀ।